ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਨਮ ਸਾਰੇ ਵੀ ਨਾਲ ਸੈੱਟ ਨੇ। ਤੇ ਕਰਤੀ ਜੀ ਵਲੌਗ ਦੀ ਸਟਾਰਟਿੰਗ। ਪਹਿਲਾਂ ਆਪਾਂ ਛੱਡਨੇ ਬੱਚੇ, ਬਾਅਦ ਚ ਆਪਾਂ ਦੇਣੀ ਦਵਾਈ ਕਬੂਤਰਾਂ ਨੂੰ। ਤੇ ਬੱਚੇ ਛੱਡ ਲਗੇ, ਬਾਅਦ ਦਵਾਈ ਦਵਾਈ ਘੋਲਦੇ ਆ ਬਾਈ, ਤੁਹਾਨੂੰ ਦਿਖਾਉਣੇ। ਤੇ ਖੇਤ ਪਾਣੀ ਵੀ ਲੱਗੀ ਜਾਂਦਾ ਤੇ ਖੇਤ ਵੀ ਗੇੜਾ ਮਾਰ ਕੇ ਆਉਣਾ ਪੈਣਾ। ਤੇ ਪਹਿਲਾਂ ਬੱਚੇ ਛੱਡ ਲਗੇ ਹਨਾ, ਸਾਰਿਆਂ ਨਾਲੋਂ ਪਹਿਲਾਂ ਇੱਕ ਕਬੂਤਰ ਬੰਨ੍ਹ ਦਿੰਦੇ ਆ, ਬਾਕੀ ਚਾਰ ਪੰਜ ਜਿਹੜੇ ਬੱਚੇ ਉੱਡਣ ਵਾਲੇ ਉਹ ਛੱਡ ਦਿੰਦੇ ਆ, ਬਾਕੀ ਛਰੀ ਤੇ ਪਾਉਣ ਵਾਲੇ ਪਾ ਦਿੰਦੇ ਆ। ਤੇ ਬਾਅਦ ਚ ਕਬੂਤਰਾਂ ਨੂੰ ਲਾਵਾਂਗੇ ਆਪਾਂ ਪੰਜ ਨੰਬਰ ਖੁੱਡਿਆਂ ਨੂੰ ਦਵਾਈ, ਸਾਰਿਆਂ ਨੂੰ ਚਾਲੀ ਪੰਤਾਲੀ ਕਬੂਤਰਾਂ ਨੂੰ ਲਾਵਾਂਗੇ ਆਪਾਂ ਦਵਾਈ। ਉਹ ਸਾਰੀ ਘੋਲ ਕੇ ਫਿਰ ਤੁਹਾਨੂੰ ਦਿਖਾਵਾਂਗੇ ਕਿਵੇਂ ਕਿਵੇਂ ਲਾਉਣੀ, ਕਿਹੜੀ ਗੋਲੀ ਹੈ ਤੇ ਕਿਵੇਂ ਲੱਗਣੀ ਆ, ਸਾਰਾ ਕੁਝ ਦੱਸ ਦਾਂਗੇ ਆਪਾਂ। ਤੇ ਉਹ ਲਿਆਂਦੀ ਖੰਡ ਆਪਾਂ। ਤੇ ਕਿਹੜਾ ਮਿੱਤਰੋ ਬੱਚੇ ਛੱਡ ਲਗੇ ਤੇ ਬਾਅਦ ਚ ਆਪਾਂ ਵੇਹਨੇ ਜਿੰਦਰ ਜਿੰਦਰ ਖੁੱਲ ਗਏ ਤੇ ਬੱਚਾ ਆਪਣਾ ਗਾਇਬ ਹੀ ਹੋ ਗਿਆ ਮੇਰੇ ਹਿਸਾਬ ਤਾਂ ਯਾਰ। ਉੱਥੇ ਕਿੱਕਰ ਤੇ ਹੈ ਨਹੀਂ ਸੀਗਾ, ਔਰ ਕਿੱਕਰ ਤੇ ਹੈ ਨਹੀਂਗਾ, ਜਾਂ ਤਾਂ ਉਹਨੂੰ ਕੋਈ ਬਾਈ ਬੂਈ ਲੈ ਗਿਆ ਤੇ ਪਿੰਡ ਦਾ ਕਬੂਤਰ ਰੱਖੇ ਨਹੀਂ ਆਪਣੇ ਕਿਸੇ ਦੇ, ਬਲੇਟਾ ਪੈ ਗਿਆ ਇਹਦਾ। ਚਲੋ ਕੋਈ ਨਹੀਂ, ਵੇਹਣੇ ਆ ਨਾ, ਦੋ ਦਿਨ ਖੇਤ ਰਹਿ ਗਏ ਯਾਰ, ਇੱਕ ਦਿਨ ਜਾਲ ਬਣਾਉਂਦੇ ਰਹਿ ਗਏ, ਇੱਕ ਦਿਨ ਖੇਤ ਰਹਿ ਗਏ, ਨਿਗਾਹ ਹੀ ਨਹੀਂ ਵੱਜੀ। ਚਲੋ ਕੋਈ ਨਹੀਂ, ਛੱਡਦੇ ਆ ਬੱਚੇ ਮਿੱਤਰੋ ਆਪਾਂ। ਛੱਡ ਤੇ ਜੀ ਮਿੱਤਰੋ, ਚਾਰ ਛਰੀ ਦੇ ਪਾਤੇ ਆ ਤੇ ਇੱਕ ਉੱਤੇ ਬੰਨਤਾ ਤੇ ਚਾਰ ਪੰਜ ਛੱਡਤੇ ਆਪਾਂ। ਆਹ ਆਉਂਦਾ ਨੀਲਾ, ਦੋ ਤਿੰਨ ਆ ਆਉਂਦੇ, ਉਹ ਲੰਘ ਇੱਧਰ ਨੂੰ, ਇੱਕ ਆ ਚੱਲੇ, ਚਾਰ ਪੰਜ ਇੱਧਰ ਲੰਘ ਗਏ, ਆ ਆ ਗਏ। ਮੈਂ ਘੋਲਦੇ ਆ ਮਿੱਤਰੋ ਦਵਾਈ, ਪਾਣੀ ਆਪਣਾ ਇਹ ਆਪਾਂ ਮਿਣ ਕੇ ਸਰਿੰਜ ਇਹ 'ਚ ਪਾ ਲੈਂਦੇ ਆ। ਤੇ ਇੱਕ ਕਬੂਤਰ ਨੂੰ ਲੱਗੂਗੀ ਵੀਹ ਐਮ ਐਲ, ਤੇ ਵੀਹ ਵੀਹ ਐਮ ਐਲ ਕਰਕੇ ਆਪਾਂ ਚਾਲੀਆਂ ਕਬੂਤਰਾਂ ਦਾ ਇਹ 'ਚ ਪਾਣੀ ਪਾ ਲੈਣਾ। ਤੁਹਾਨੂੰ ਦਿਖਾ ਹੀ ਦਿੰਨੇ ਆਪਾਂ। ਆਹ ਹੋ ਗਿਆ ਵੀਹ ਐਮ ਐਲ ਆਪਣਾ ਪਾਣੀ, ਇਹ ਇੱਕ ਕਬੂਤਰ ਦੀ ਹੋ ਗਈ ਦਵਾਈ। ਤੇ ਲਓ ਜੀ, ਆਹ ਇੱਕ ਕਬੂਤਰ ਹੀ ਨਹੀਂ ਦਵਾਈ ਆ। ਤੇ ਇਹ ਆਪਾਂ ਘੱਟੋ ਘੱਟ ਵੀਹ ਐਮ ਐਲ ਚਾਲੀ ਵਾਰੀ ਪਾਉਣਾ ਇਹ 'ਚ ਆਪਾਂ, ਵੀਹ ਵੀਹ ਐਮ ਐਲ, ਤੇ ਚਾਲਾਂ ਕਬੂਤਰਾਂ ਦੀ ਦਵਾਈ ਹੋ ਜੂਗੀ। ਉਹਦੇ ਵਿੱਚ ਸਿੱਟਣੀ ਆ ਬਾਅਦ ਵਿੱਚ ਆਪਾਂ ਇੱਕ ਗੋਲੀ। ਇਹ ਦਵਾਈ ਪਹਿਲਾਂ ਹੈਗੀ ਈਜੀ ਪੈਟ ਬਾਈ, ਪ੍ਰਿੰਟ ਰੇਟ ਹੈਗਾ ਇਹਦਾ ਤਰਾਸੀ ਰੁਪਈਏ ਤੇ ਚਾਲੀਆਂ ਦੀ ਆਈ ਆ ਬਈ ਇਹ। ਇਹ 'ਚ ਦੋ ਹੁੰਦੀਆਂ, ਵੀਹਾਂ ਦੀ ਇੱਕ ਗੋਲੀ ਆਈ ਆ, ਆਹ ਦੋ ਹੁੰਦੀਆਂ। ਆਪਾਂ ਆਹੀ ਲਾਉਣੇ ਹੁੰਦੇ ਆ ਬਈ, ਪਿਛਲੀ ਵਾਰ ਵੀ ਆਪਾਂ ਆਹੀ ਲਾਈ ਸੀ, ਚੰਗਾ ਰਿਜ਼ਲਟ ਆ। ਤੁਹਾਨੂੰ ਰਿਜ਼ਲਟ ਤਾਂ ਬਾਕੀ ਚੈੱਕ ਕਰਾਈ ਦੇਵਾਂਗੇ ਆਪਾਂ।
ਤੇ ਇੱਕ ਗੋਲੀ ਇਹ ਲਾ ਲਾਂਗੇ, ਇਹ 'ਚ ਪਾ ਲਾਂਗੇ ਚਾਲੀ ਵੀਹ ਵੀਹ ਕਰਕੇ ਚਾਲੀ ਸਰਿੰਜ ਇਹ 'ਚ, ਇੱਕ ਗੋਲੀ ਇਹ 'ਚ। ਤੇ ਮਿੱਠਾ ਪਾਣੀ ਕਰ ਲੈਣਾ ਆਪਾਂ, ਖੰਡ ਪਈ ਆਪਣੇ ਕੋਲੇ, ਮਤਲਬ ਮਿੱਠਾ ਜਿਹਾ ਪਾਣੀ ਹੋ ਜਾਊਗਾ। ਮੁੜ ਕੇ ਜਿਹੜੇ ਅੰਦਰ ਜੀਅ ਹੋਣਗੇ ਉਹ ਮਿੱਠੇ ਨੂੰ ਆਉਣਗੇ ਤੇ ਵਿੱਚ ਦਵਾਈ ਹੋਊਗੀ, ਜੀ ਮਰ ਮਰ ਬਾਹਰ ਆ ਜਾਣਗੇ। ਤੇ ਮਿੱਠਾ ਮਤਲਬ ਥੋੜ੍ਹਾ ਜ਼ਿਆਦਾ ਹੀ ਰੱਖ ਲਾਂਗੇ, ਹਿਸਾਬ ਤੇ ਰੱਖ ਲਾਂਗੇ, ਬੜਾ ਜ਼ਿਆਦਾ ਵੀ ਨਹੀਂ ਕਹਿ ਸਕਦੇ, ਬੜਾ ਥੋੜ੍ਹਾ ਵੀ ਨਹੀਂ ਕਹਿ ਸਕਦੇ, ਨੋਰਮਲ ਜਿਹਾ ਮਿੱਠਾ ਤੇ ਵਿੱਚ ਇੱਕ ਗੋਲੀ। ਤੇ ਫਿਰ ਆਪਾਂ ਵੀਹ ਵੀਹ ਐਮ ਐਲ ਘੋਲ ਕੇ ਸਾਰਾ ਕੁਝ ਚੰਗੀ ਤਰ੍ਹਾਂ ਘੋਲ ਕੇ ਖੰਡ ਖੁੰਡ ਤੇ ਇੱਕ ਕਬੂਤਰ ਨੂੰ ਵੀਹ ਵੀਹ ਐਮ ਐਲ ਭਰ ਕੇ ਪਾਣੀ ਦੇ ਕੇ ਆਹ ਜਾਲ 'ਚ ਪਾ ਦਿੰਦੇ ਆਪਾਂ ਤੇ ਬਾਅਦ 'ਚ ਤੁਹਾਨੂੰ ਦਿਖਾਵਾਂਗੇ ਕਿਵੇਂ ਕਿੰਨੇ ਕੱਢਦੇ ਮਲੱਪ। ਇਹ ਚਾਰਾਂ ਕਬੂਤਰਾਂ ਨੂੰ ਦੇਵਾਂਗੇ ਇੱਕ ਗੋਲੀ ਆਪਾਂ ਤੇ ਘੋਲ ਲਗੇ ਮਿੱਤਰੋ। ਇੱਕ ਤਾਂ ਹੋ ਗਈ ਆਪਣੀ ਸਰਿੰਜ, ਆਹ ਦੋ ਸਰਿੰਜਾਂ ਆਈਆਂ, ਦੋ ਕਬੂਤਰਾਂ ਦੀ ਹੋ ਗਈ ਇਹ। ਤੇ ਚਾਲੀਆਂ ਦੀ ਪਾ ਲਗੇ ਤੇ ਬਾਅਦ ਚ ਘੋਲਦੇ ਆ। ਘੋਲ ਲਈ ਆ ਜੀ ਦਵਾਈ ਦਾ ਆਪਾਂ, ਅੱਧਾ ਪਾਣੀ ਆਪਾਂ ਇੱਧਰੋਂ ਇੱਧਰ ਕਰ ਲਿਆ ਸੀ, ਬਾਹਲਾ ਭਰ ਗਿਆ ਸੀ ਆਹ। ਤੇ ਬਸ ਹੁਣ ਵੀਹ ਵੀਹ ਐਮ ਐਲ ਸਿਰੰਜ ਭਰ ਕੇ ਆਪਾਂ ਕਬੂਤਰਾਂ ਨੂੰ ਦੇ ਦਿੰਨੇ ਆ। ਤੇ ਕਬੂਤਰ ਬਾਈ ਜਮਾਂ ਖਾਲੀ ਹੋਣ, ਤੇ ਆਪਣੇ ਕਬੂਤਰ ਖਾਲੀ ਕੱਲ੍ਹ ਥੋੜ੍ਹੇ ਦਾਣੇ ਪਏ ਸੀਗੇ ਤੇ ਹਜਮ ਹੋ ਗਏ ਉਹਨਾਂ ਦੇ। ਤੇ ਬਾਅਦ ਦਿੰਨੇ ਆ ਆਪਾਂ ਦਵਾਈ ਕਬੂਤਰਾਂ ਨੂੰ ਵੀਹ ਵੀਹ ਐਮ ਐਲ ਕਰਕੇ ਤੇ ਦੇ ਕੇ ਆਹ ਜਾਲ 'ਚ ਪਾ ਦਿੰਨੇ, ਫੇਰ ਹੀ ਤੁਹਾਨੂੰ ਦਿਖਾਵਾਂਗੇ। ਤਰਤਾਲੀ ਕਬੂਤਰਾਂ ਨੂੰ ਦੇ ਤੀ ਦਵਾਈ ਜੀ, ਹੋ ਗਏ ਜਮਾਂ ਖਾਲੀ ਡੱਬੇ। ਹੋਰ ਘੋਲਣੀ ਪੈਣੀ ਬਈ ਆਪਾਂ ਨੂੰ ਯਾਰ, ਬਾਹਲੀ ਘੋਲ ਕੇ ਤਾੜਾਂਗੇ ਕਿੱਥੇ ਨਾ ਕਬੂਤਰ, ਆਪਾਂ ਕਰਾਂਗੇ ਹੱਲ ਕੋਈ ਨਾ ਕੋਈ। ਮਤਲਬ ਅੱਧੀ ਘੋਲ ਲਈ ਜੇ ਆਪਾਂ। ਓਏ ਗਲਾਛ ਨਾ ਪੈਣਗੀਆਂ ਤੇਰੇ, ਗਲਾਛ ਨਾ, ਕੀ ਗੱਲ ਆ, ਗਲੱਛਣਾ ਨਹੀਂ ਕਿਸੇ ਨੇ, ਇੱਥੇ ਹੀ ਆ ਮੈਂ। ਵੀਹ ਕਬੂਤਰ ਇੱਧਰ ਆ, ਛੇ ਕਬੂਤਰ ਇਹ 'ਚ ਆ, ਤੇ ਰੱਬ ਤੇਰਾ ਭਲਾ ਕਰਕੇ ਸਤਾਰਾਂ ਕਬੂਤਰ ਇਹ 'ਚ ਕੀਤੇ ਆ। ਹਜੇ ਹੋਰ ਪਏ ਆ ਦਵਾਈ ਵਾਲੇ, ਤੇ ਉਹਨਾਂ ਨੂੰ ਦੇਗੇ ਦਵਾਈ ਯਾਰ ਹਨਾ, ਘੋਲ ਹੀ ਲੈਣੀ ਮੈਂ ਤਾਂ ਕਹਿੰਦਾ ਸਾਰੀ। ਉਹ ਫਿਰ ਜਾਲ ਤਾਂ ਪਿਆ, ਨਵੇਂ ਦੀ ਸ਼ੁਰੂਆਤ ਕਰ ਦਿੰਨੇ ਆਪਾਂ ਹਨਾ ਇਹਦੀ। ਚੱਲ ਯਾਰ ਕਹਿੰਦਾ ਦਵਾਈ ਘੋਲ ਕੇ ਫੇਰ ਵੇਖਾਂਗੇ। ਆਹ ਛੇ ਜਾਂ ਤਾਂ ਇਹ ਉੱਧਰ ਕਰ ਦਾਂਗੇ, ਉਹ ਜਾਲ ਹੈਗਾ ਅੱਧੇ ਉਹ 'ਚ ਪਾ ਦਾਂਗੇ, ਕਰ ਲਾਂਗੇ ਚਾਲੀ ਹੋਰ ਪੂਰੇ ਆਪਾਂ, ਕਰਾਂਗੇ ਨਾ ਕੋਈ ਨਾ ਕੋਈ ਹੱਲ ਤਾਂ ਆਪਾਂ ਦਿੰਨੇ ਆ ਮਿੱਤਰੋ ਦਵਾਈ। ਹੋਰ ਘੋਲਦੇ ਆ ਆਪਾਂ, ਇੱਕ ਗੋਲੀ ਰਹਿ ਗਈ ਜਿਹੜੀ ਆਪਣੀ ਆਹ ਪਈ ਜਿਹੜੀ। ਕੀੜੀਆਂ ਵੇਖੋ, ਕੀੜੀ ਗੈਂਗ ਆ ਗਈ ਨਾਲ ਦੀ ਨਾਲ ਹੀ ਆ ਫਿਰਦੀਆਂ ਆਈਆਂ, ਖੰਡ ਨੂੰ ਆਉਂਦੀਆਂ ਇਹ, ਸਟਿੱਕਰ ਨਿਕਲਦੇ ਆਉਂਦੇ ਆ ਕੁੱਤਿਆਂ ਵਾਲੇ। ਲਓ ਜੀ, ਇੱਕ ਗੋਲੀ ਹੈ ਨਹੀਂ ਤੇ ਇੱਕ ਹੈਗੀ ਆ। ਉਨਾ ਹੀ ਪਾਣੀ ਫੇਰ ਆਪਾਂ ਮਿਲ ਲੈਣਾ ਇੱਧਰ, ਉਨੀ ਖੰਡ ਪਾਣੀ, ਖੰਡ ਆਪਾਂ ਥੋੜ੍ਹੀ ਹੋਰ ਲੈ ਆਉਣੇ ਆ ਤੇ ਮਿਣ ਕੇ ਖੰਡ ਘੋਲ ਕੇ ਤੇ ਜਿਹੜੇ ਇੱਧਰ ਕਬੂਤਰ ਉਹਨਾਂ ਨੂੰ ਵੀ ਦੇ ਹੀ ਦਿੰਦੇ ਆ।
ਬੱਚੇ ਚਾਲੀ ਆਪਾਂ ਹੋਰ ਪੂਰੇ ਕਰ ਹੀ ਦੇਣੇ ਆ, ਖਿੱਚ ਧੂ ਕੇ ਆਪਾਂ ਵੱਡੀਆਂ ਕਬੂਤਰੀਆਂ ਵਧੀਆਂ ਬੈਠੀਆਂ ਤੇ ਕਰ ਦਾਂਗੇ ਚਾਲੀ ਪੂਰੇ ਆਪਾਂ। ਘੋਲ ਕੇ ਦਵਾਈ ਹੋਰ ਫਿਰ। ਜਾਨਵਰ ਫਿਰਦੇ ਆ ਜੀ ਜੀ ਦੋ ਬੱਚੇ ਤਾਂ ਜੋਟੀ ਬਣਾਈ ਫਿਰਦੇ ਆ। ਵੈਸੇ ਅੱਗੇ ਤਾਂ ਨਹੀਂ ਆਪਣੇ ਜੋਟੀ ਬਣਾ ਕੇ ਕੋਈ ਵੀ ਕਬੂਤਰ ਉੱਡਿਆ। ਤੇ ਦੋ ਬੱਚੇ ਫਿਰਦੇ, ਇੱਕ ਲਾਲ ਪੂਛ ਵਾਲਾ, ਕਾਲੇ ਟੂਸੇ ਵਾਲਾ, ਨੀਲਾ ਆ ਫਿਰਦਾ। ਇਹਦਾ ਇਕੱਲਾ ਹੀ ਬੁੱਕਦਾ ਆਉਂਦਾ। ਉਹ ਬਾਹਲੇ ਉੱਚੇ ਖੜੇ ਯਾਰ, ਟਮਕੀ ਜਾਂਦੇ ਉਹ ਤਾਂ ਉੱਚੇ ਖੜੇ। ਆਹ ਉਤਰਿਆ ਆਉਂਦਾ ਨੀਲਾ ਦਾ। ਉਹ ਵੀਹ ਮਿੰਟ ਹੋ ਗਏ ਸੀ ਮੈਨੂੰ ਵੇਖਣ ਨੂੰ, ਹਜੇ ਤਾਂ ਦਿਸੇ ਨਹੀਂ ਗੇ। ਵੇਖੀ ਹੁਣ ਹਟ ਜਾਵੇ ਨੇ, ਇੱਥੇ ਫਿਰਦੇ ਹੋਣਗੇ ਉਹ ਵੀ। ਨਹੀਂ, ਹਜੇ ਤਾਂ ਹੈ ਨਹੀਂ, ਹਜੇ ਨਹੀਂ ਦੀਂਦੇ, ਉੱਚੇ ਬਾਹਲੇ ਹੋਣਗੇ ਯਾਰ। ਪੱਲੇ ਪੱਲਾ ਪਾ ਕੇ ਉੱਡੀ ਜਾਂਦੇ ਉਹ ਦੋਵੇਂ। ਤੀਜੀ ਕਢਾਈ ਆ ਮਿੱਤਰੋ ਅੱਜ ਇਹਨਾਂ ਦੀ। ਆ ਨੀਲੇ ਦੀ ਤੀਜੀ ਕਢਾਈ ਆ। ਆ ਗਿਆ ਨੀਲਾ ਦਾ ਬਗਲ ਵਾਲਾ। ਨਹੀਂ ਬਈ ਦੀਂਦੇ ਹਜੇ ਉਹ। ਕੋਈ ਨੀ, ਦਵਾਈ ਦੂਈ ਘੋਲਦੇ ਆ, ਉਹਨੂੰ ਆ ਜਾਣਗੇ ਇਹ। ਉੱਚੇ ਉੱਚੇ ਹੋਣਗੇ ਵਾਹਵਾ। ਮਿੱਤਰੋ, ਪਾਣੀ ਦਾ ਘੋਲਿਆ ਸੀ ਤੇ ਦਵਾਈ ਰਹਿ ਗਈ ਘੋਲਣ ਵਾਲੀ, ਆ ਰਹਿ ਗਈ। ਤੇ ਯਾਰ ਦੋ ਬੱਚੇ ਨਹੀਂ ਦਿਸ ਰਹੇ ਆਪਣੇ। ਇੱਕ ਰਾਤ ਜਮਾਂਦੂ ਦੋਵੇਂ ਟੂਸੇ ਕਾਲੇ ਲਾਲ ਬਗਲਾਂ ਤੇ ਇੱਕ ਲਾਲ ਪੂਛ ਦਾ। ਨੀਲਾ ਆ ਕੇ ਹੁਣੇ ਬਹਿ ਗਏ ਤੇ ਇੱਕ ਵੱਜ ਗਿਆ ਯਾਰ। ਮੈਂ ਨਿਗਾਹ ਮਾਰੀ ਜਾਂਦਾ, ਘੰਟਾ ਹੋ ਗਿਆ ਮੈਨੂੰ ਵੇਖੀ ਜਾਂਦੇ, ਪਰ ਬੱਚੇ ਦਿਸੇ ਨਹੀਂਗੇ। ਤੇ ਨੇੜੇ ਨੇੜੇ ਪਿੰਡਾਂ ਵੇਖ ਕੇ ਆਉਣਾ ਮੈਂ। ਆ ਫਿਰਦਾ ਚਿੱਟਾ ਆਪਣਾ ਤੇ ਨੀਲਾ ਬਹਿ ਗਿਆ, ਦੋ ਬੱਚੇ ਨਹੀਂ ਦਿਸ ਰਹੇ ਯਾਰ। ਮੈਂ ਫੋਨ ਲਾ ਕੇ ਪੁੱਛ ਲਿਆ ਨਾਲ ਦੇ ਪਿੰਡਾਂ 'ਚ, ਪਰ ਵੇਖੋ ਐ ਕੌਣ ਦੱਸਦਾ ਹੁੰਦਾ ਹਨਾ। ਤੇ ਜਾ ਕੇ ਆਉਣਾ ਪੈਣਾ, ਕੋਈ ਸਾ ਵੀ ਹੈ ਨਹੀਂ ਗੇ, ਉਹ ਵੀ ਕੰਮ ਤੇ ਗਏ ਵੇ ਆ। ਤੇ ਦੋ ਆ ਕਿਹਦੇ ਆ ਗਏ? ਇਹ ਤਾਂ ਕੋਠੀ ਵਾਲੇ ਆ ਬਈ। ਕੋਈ ਬੱਚਿਆਂ ਨੇ ਯਾਰ ਉਤਰਨਾ ਸੀ ਬਈ, ਘੰਟਾ ਹੀ ਹੋ ਗਿਆ ਯਾਰ। ਆਹ ਵੇਲਾ ਕੋਠੀ ਵਾਲੇ ਕਿੰਨੇ ਕਬੂਤਰ ਉੱਚੇ ਫਿਰਦੇ ਆ, ਆਪਣਾ ਨੀਵਾਂ ਫਿਰਦਾ ਹਨਾ। ਇਹਨਾਂ ਨੂੰ ਵੇਖ ਕੇ ਉਤਰਨਾ ਸੀ, ਦੋ ਆਹ ਚੱਲੇ, ਉਹਨਾਂ ਨੂੰ ਵੇਖ ਕੇ ਤਾਂ ਉਤਰਨਾ ਹੀ ਸੀਗਾ। ਜੇ ਹੋਣ ਤਾਂ ਬੱਚੇ ਉਤਰਨ ਹਨਾ। ਮੇਲਾ ਕਬੂਤਰ ਹੈ ਨਹੀਂਗੇ ਆਪਣੇ ਦੋਵੇਂ ਯਾਰ। ਇੰਨਾ ਟਾਈਮ ਕਿੰਨਾ ਖੜ ਜਾਣਗੇ ਉੱਚੇ? ਨਾਲੇ ਮੈਂ ਅੱਬਲ ਕੀ ਵੇਖੀ ਆ ਨਾ, ਜੇ ਉੱਚੇ ਖੜੇ ਹੋ ਦਿਸਣ ਤੇ ਸਹੀ ਹਨਾ ਮਾੜੇ ਮੋਟੇ, ਪਰ ਜਮੇ ਨਹੀਂ ਦਿਸ ਰਹੇ। ਬੱਚੇ ਆਪਣੇ ਹੈ ਨਹੀਂਗੇ। ਤੇ ਵੇਖ ਕੇ ਆਉਣਾ ਬਈ ਯਾਰ ਉਧਰ। ਇੱਕ ਤਾਂ ਖੇਤ ਗੇੜਾ ਮਾਰਨਾ ਸੀ, ਮੋਟਰਾਂ ਚੱਲੀ ਜਾਂਦੀਆਂ ਤਿੰਨ ਆਪਣੀਆਂ, ਨਾਲੇ ਉਧਰ ਗੇੜਾ ਮਾਰ ਲਾਂਗੇ, ਨਾਲੇ ਢਲਵੀਂ ਜਾ ਕੇ ਆਉਣਾ ਪਰਲੇ ਪਾਸੇ। ਢਲਵੀਂ ਜਾ ਕੇ ਤੇ ਖੇਤ ਗੇੜਾ ਮਾਰ ਕੇ ਫਿਰ ਇਧਰੋਂ ਸੰਘਰਾ, ਰਹੁੰਨਾ, ਚੰਨੀਆਂ, ਗੁੱਜਰ, ਮੁਆਰਾ ਹਨਾ, ਇੱਧਰ ਨੂੰ ਇਹ ਪਿੰਡ ਕੱਢ ਕੇ ਆਉਣਾ ਮੈਂ, ਵੇਖ ਕੇ ਆਉਣਾ, ਜਾ ਕੇ ਆਉਣੇ ਆ ਜੀ। ਗੋਲੀ ਚਲ ਬਾਅਦ ਚ ਵੇਖਾਂਗੇ ਹੁਣ ਗੋਲੀ ਦਾ ਤਾਂ। ਇਹਨਾਂ ਨੂੰ ਕੇਰਾਂ ਲਾਤੀ ਸੀ ਆਪਾਂ।
ਆ ਗਏ ਜੀ ਮਿੱਤਰੋ ਖੇਤ ਆਪਾਂ, ਤੇ ਵੇਖ ਆਈਏ ਪਾਣੀ ਹਨਾ ਯਾਰ। ਤੇ ਪੁੱਠੇ ਕੰਮ ਹੋ ਗਿਆ ਯਾਰ, ਬੱਚੇ ਭੱਜ ਗਏ ਦੋ ਸਾਲੇ, ਉੱਚੇ ਬਾਹਲੇ ਖੜੇ ਸੀਗੇ। ਜਦੋਂ ਪਹਿਲਾਂ ਵੇਖੀ ਕਿ ਦਿਸੇ ਮੈਨੂੰ ਉਦੋਂ ਵੀ ਨਹੀਂ ਸੀਗੇ, ਜਦੋਂ ਤੁਹਾਨੂੰ ਆਖਿਆ ਸੀਗਾ ਚੱਲ ਕੋਈ ਨਹੀਂ ਉਤਰੇ ਆਉਣਗੇ, ਉੱਚੇ ਹੋਣਗੇ ਹਨਾ, ਤੇ ਦਿਸੇ ਉਦੋਂ ਵੀ ਨਹੀਂ ਸੀਗੇ। ਤੇ ਮਾਰ ਲੱਗੇ ਗੇੜਾ ਯਾਰ, ਬਾਅਦ ਚ ਆਹ ਪਿੰਡ ਜਾ ਕੇ ਆਉਂਦੇ ਆਪਣੇ ਸਾਹਮਣੇ ਇੱਧਰ। ਵੇਖ ਲੈ ਕਿੰਨੀ ਕੁ ਲੱਗੀ ਕਣਕ। ਆ ਗਏ ਜੀ ਮਿੱਤਰੋ ਢਲਮੀ ਵੇਹਣੇ, ਇੱਥੇ ਐਂਟਰ ਹੋ ਗਿਆ ਆਪਾਂ ਢਲਮਾਂ 'ਚ। ਇਹਦੇ ਕਿਤੇ ਛਾਵੇਂ ਛੂਵੇਂ ਲਾ ਕੇ ਵੇਹਣੇ ਆ, ਨੀਂਦ ਹੋਏ ਤਾਂ ਯਾਰ। ਉਹ ਪਰਲੀ ਫਿਰਨੀ ਜ਼ਿਆਦਾ ਕਿਉਂਕਿ ਆਪਣਾ ਘਰ ਪਰਲੀ ਫਿਰਨੀ ਤੇ ਬੰਦ ਕਰਕੇ ਨਾ। ਉਹ ਥੜੀ ਕੋਲ ਖੜ ਕੇ ਵੇਹਣੇ ਆ। ਹੈ ਨਹੀਂ ਬਈ ਇੱਥੇ ਵੀ ਯਾਰ ਕੋਈ ਕਬੂਤਰ ਨਹੀਂ ਦਿਸ ਰਿਹਾ। ਉਹ ਪਰਲੀ ਫਿਰਨੀ ਦੇ ਕਬੂਤਰ ਰੱਖੇ ਵੇ ਉਧਰ ਪਰਲੇ ਪਾਸੇ, ਦੀਂਦਾ ਉਧਰ ਵੀ ਕੋਈ ਨਹੀਂ ਗਾ। ਉਧਰੋਂ ਹੀ ਆਇਆ ਹੁਣੇ ਮੈਂ, ਇੱਥੇ ਤਾਂ ਹੈ ਨਹੀਂ ਗੇ। ਹੁਣ ਜਾਣਾ ਪੈਣਾ ਆਪਾਂ ਨੂੰ ਸੰਗਰਾਂ ਹੋਰ, ਸੰਗਰਾਂ ਹੋਰ ਤੇ ਚੰਨੀਆਂ ਤੇ ਮੁਆਰਾ। ਇਹਨਾਂ ਤਿੰਨਾਂ ਪਿੰਡਾਂ ਦੇ ਵਿੱਚ ਹੋਏ ਤੇ ਇੱਥੇ ਲੱਭ ਜਾਣਗੇ, ਨਹੀਂ ਲੰਘ ਗਏ ਦੂਰ ਬਾਰਡਰ ਉਹ। ਹੁਣ ਕੀ ਆਪਾਂ ਪਿੰਡ ਚੱਲਦੇ, ਪਿੰਡੋਂ ਆਪਾਂ ਸੰਗਰਾ ਜਾਵਾਂਗੇ, ਆਪਣੇ ਪਿੰਡੋਂ ਸੜਕ ਜਾਂਦੀ ਸੰਗਰਾ ਨੂੰ, ਉਧਰ ਜਾਵਾਂਗੇ ਸੰਗਰਾ। ਇੱਥੇ ਤਾਂ ਹੈ ਨਹੀਂ ਬਈ, ਬਾਕੀ ਫਿਰਨੀ ਦਾ ਗੇੜਾ ਕੱਢ ਲੈਂਦੇ ਆ, ਉਸ ਫਿਰਨੀ ਫਿਰਨੀ ਤੁਰੇ ਚੱਲਾਂਗੇ। ਦਿਸ ਗਏ ਤਾਂ ਠੀਕ ਆ, ਹੁਣ ਹੀ ਨਹੀਂ ਇੱਥੇ ਮੁਸ਼ਕਲ ਆ। ਮਿੱਤਰੋ ਮੈਂ ਦੋ ਪਿੰਡ ਕੱਢ ਆਇਆ ਸੀਗਾ, ਤੀਜੇ ਨੂੰ ਤਿਆਰੀ ਸੀਗੀ ਤੇ ਬੱਚੇ ਆ ਕੇ ਬਹਿ ਗਏ ਆ। ਆ ਬੈਠੇ ਮੇਰੇ ਸਾਹਮਣੇ ਬੈਠੇ ਬੱਚੇ ਆ ਗਏ ਹੁਣੀ। ਜਿਵੇਂ ਪਿੰਡ ਐਂਟਰ ਹੋਇਆ ਤੇ ਬੱਚੇ ਨੀਵੇਂ ਫਿਰਦੇ ਸੀਗੇ ਤੇ ਮੇਰੇ ਆਉਂਦੇ ਨੂੰ ਬਹਿ ਗਏ। ਲੈ ਆ ਬੈਠਾ ਇੱਕ ਤਾਂ ਲਾਲ ਪੂਛ ਵਾਲਾ ਤੇ ਪਰਲੇ ਪਾਸੇ ਕਾਲਾ ਚੀਨਾ ਬੱਚਾ, ਇਹੀ ਸੀਗੇ ਦੋ। ਭਾਰੀ ਬਣਾਤੀ ਸੀ ਇਹਨਾਂ ਨੇ ਤਾਂ। ਮੈਨੂੰ ਖੰਭ ਕੱਟਣੇ ਪੈਣੇ ਹੁਣ ਇਹਨਾਂ ਦੇ, ਕੰਨੀ ਵਾਲੇ ਫੇਰ ਛੱਡਾਂਗੇ। ਰੱਬ ਜੀ ਖੜੀ ਸੀ, ਮੈਂ ਦੋ ਬਹੁਤ ਵਾਰੀ ਪਹਿਲਾਂ ਵੇਖੇ, ਉੱਤੋਂ ਟੁੱਟੇ ਇਹ। ਵੇਖੋ ਹੁਣ ਇਹ ਉੱਚੇ ਵਾਲੇ ਖੜੇ ਸੀਗੇ, ਜਾ ਕੇ ਆਏ ਹੁਣ ਆਪਾਂ ਨੂੰ ਇਹ ਨਹੀਂ ਪਤਾ ਹੈਗਾ। ਸ਼ੁਕਰ ਆ ਕੇ ਮਿਲ ਗਏ ਬਾਬਾ ਜੀ। ਹੁਣ ਵੀ ਇਹਨੇ ਗੋਲੀ ਗਾਲੀ ਦਾ ਕੀ ਕਹਿੰਦੀ ਗੋਲੀ। ਲਓ ਜੀ ਮਿੱਤਰੋ ਪਚਾਸੀ ਪਲੱਸ ਕਬੂਤਰਾਂ ਨੂੰ ਗੋਲੀ ਲੱਗ ਗਈ ਆ। ਤੇ ਬਾਕੀ ਜਿਹੜੇ ਆ ਪਿਛਲੇ ਸਾਲ ਦੇ ਕਬੂਤਰ ਘੱਟੋ ਘੱਟ ਇਹ ਵੀ ਪੰਦਰਾਂ ਆ ਬੈਠੇ, ਪੰਦਰਾਂ ਸੋਲਾਂ, ਤੇ ਇਹਨਾਂ ਨੂੰ ਵੀ ਲਾਤੀ ਆਪਾਂ। ਤੇ ਬਾਕੀ ਉਹ ਕਬੂਤਰਾਂ ਕੱਢ ਲਈਆਂ, ਉਹ ਕਬੂਤਰਾਂ ਕੱਢ ਲਈਆਂ, ਉਹ ਕਬੂਤਰ ਹਨਾ। ਤੇ ਤਰਤਾਲੀ ਤਾਂ ਪਹਿਲਾਂ ਹੀ ਸੀਗੇ ਤੇ ਪੰਤਾਲੀ ਵੇ ਨੱਬੇ ਦੇ ਨੇੜੇ ਕਬੂਤਰਾਂ ਲਾ ਗਈ ਹੈ ਗੋਲੀ। ਮਤਲਬ ਦਸ ਕਬੂਤਰੀਆਂ ਵੱਡੀਆਂ ਹੋਣਗੀਆਂ ਤੇ ਅੱਸੀ ਕਬੂਤਰ ਉੱਡਣ ਵਾਲੇ ਆ। ਇਹਨਾਂ ਨੂੰ ਲੱਗ ਗਈ ਗੋਲੀ ਜੀ, ਡਨ ਹੋ ਗਏ ਇਹ ਤੋਂ ਸਾਰੇ।
ਓਕੇ, ਬਾਕੀ ਹੁਣ de-warming ਕਰਤੀ ਅੱਜ ਆਪਾਂ। ਮੇਰਾ ਇਰਾਦਾ ਯਾਰ ਕਬੂਤਰਾਂ ਦਾ ਖੁੱਡਾ ਸਾਫ਼ ਕਰ ਦਈਏ ਇੱਕ ਹਨਾ, ਤੇ ਵੇਹਨੇ ਆ, ਚੱਲ ਕਰ ਹੀ ਦਿੰਨੇ ਆ, ਇੱਕ ਕਰ ਦਿੰਨੇ ਆ, ਬਾਕੀ ਆਪਾਂ ਸਵੇਰੇ ਕਰ ਦਾਂਗੇ। ਇੱਕ ਤਾਂ ਕਰੀਏ ਅੱਜ, ਹੌਲੀ ਹੌਲੀ ਬਸ ਖੁੱਡੇ ਸਾਫ਼ ਕਰਦੇ ਹਾਂ ਹੁਣ ਆਪਾਂ। ਲਓ ਜੀ ਮਿੱਤਰੋ, ਕਬੂਤਰ ਮਲੱਪ ਤਾਂ ਕੱਢੀ ਜਾਂਦੇ, ਵੈਸੇ ਬਾਹਲੇ ਮਲੱਪ ਹੈ ਨਹੀਂ ਆਪਣੇ ਕਬੂਤਰਾਂ ਦੇ। ਵੇ ਪੈਰਾਂ ਪੂਰਾਂ ਲੱਗੀ ਜਾਂਦੇ ਆ ਮਲੱਪ, ਤੁਹਾਨੂੰ ਵਿਖਾ ਦਿੰਨੇ ਆ। ਵੇ ਜੇ ਸੁੱਕ ਜਾਂਦੇ ਉਹ ਪੈਰਾਂ ਪੂਰਾਂ ਲੱਗ ਕੇ ਪਤਾ ਨਹੀਂ ਕਿੱਧਰ ਭੱਜ ਜਾਂਦੇ ਆ। ਆ ਰਿਹਾ ਇਹ, ਕਿੱਡੇ ਕਿੱਡੇ ਲੰਮੇ ਆਉ। ਇਹ ਰਿਹਾ, ਦੋ ਆ ਰਹੇ, ਇੱਕ ਆ ਰਿਹਾ, ਇੱਕ ਆ ਰਿਹਾ, ਹੋਰ ਹੋਰ ਹੋਰ। ਬਾਕੀ ਸੁੱਕ ਕੇ ਪੈਰਾਂ ਪੂਰਾਂ ਨਾਲ ਲੱਗ ਜਾਂਦੇ ਆ। ਹੋਰ ਕੱਢੋ ਬਈ, ਜ਼ਿਆਦੇ ਕੱਢੋ ਮਲੱਪ ਯਾਰ, ਐ ਨਾ ਕਰੋ। ਬਈ ਬਾਹਲੇ ਨਹੀਂ ਹੋਣੇ ਆਪਣੇ ਕਬੂਤਰਾਂ ਦੇ ਮਲੱਪ ਯਾਰ। ਆ ਪਿਆ ਤੇ ਇੱਕ ਹੋਰ ਦਿਸਿਆ ਸੀ ਇੱਥੇ ਮੈਨੂੰ, ਆ ਪਿਆ ਸੁੱਕਿਆ ਲੈ, ਇੱਕ ਹੋਰ ਸੀਗਾ ਆ ਭਾਈ। ਇਹਨਾਂ ਤਾਂ ਇਹ ਦਵਾਈ ਥੋੜਾ ਟਾਈਮ ਹੋਇਆ ਦਿੱਤੀ ਨੂੰ। ਇੱਕ ਖੁੱਡਾ ਦਾ ਕਰਤਾ ਜੀ ਜਮਾਂ ਸਾਫ, ਅੱਧਾ ਘੰਟਾ ਨਿਕਲਿਆ ਮਟੀਰੀਅਲ ਦਾ। ਉੱਡਣ ਵਾਲੇ ਕਬੂਤਰਾਂ ਕਰਤਾ ਜਮਾਂ ਸਾਫ ਖੁੱਡਾ ਆਪਾਂ, ਓਕੇ ਹੋ ਗਿਆ ਜੀ ਜਮਾਂ। ਬਾਹਰ ਕਬੂਤਰ ਕਬੂਤਰ ਵੀ ਤਾੜਦੇ ਆ ਆਪਾਂ। ਆ ਬੈਠੇ ਜੀ। ਤੇ ਦੂਜੇ ਖੁੱਡੇ ਆਪਾਂ ਕੱਲ੍ਹ ਨੂੰ ਸਾਫ਼ ਕਰ ਦਿੰਦੇ ਆ, ਕਿਉਂਕਿ ਅੱਜ ਦਵਾਈ ਲਾਉਣੀ ਸੀ ਤੇ ਟਾਈਮ ਵਾਹਵਾ ਲੱਗ ਗਿਆ ਹਨਾ ਦਵਾਈ ਦਵਾਈ ਲਾਉਣ ਤੇ, ਫਿਰ ਇੱਕ ਖੁੱਡਾ ਸਾਫ਼ ਹੀ ਹੋਇਆ। ਤੇ ਇੱਕ ਖੁੱਡਾ ਸਾਫ਼ ਕਰਕੇ ਵਿੱਚ ਆਪਾਂ ਮਿੱਟੀ ਪਾਤੀ ਆ। ਤੇ ਹੁਣ ਬਸ ਕਬੂਤਰ ਤਾੜ ਦਿੰਨੇ ਆਪਾਂ, ਦਾਣਾ ਪਾਣੀ ਪਾ ਦਿੰਨੇ ਕਬੂਤਰਾਂ ਨੂੰ। ਤੇ ਦਵਾਈ ਦਾ ਸੀ ਬਾਹਲਾ ਮੇਨ ਤਾਂ ਦਵਾਈ ਲੱਗ ਗਈ ਬਈ ਆਪਣੀ। ਹੁਣ ਆਪਾਂ ਜਦੋਂ ਮਰਜ਼ੀ ਜੀ ਕੀਤਾ ਪੱਟ ਦੀਏ। ਬਸ ਦਾਣਾ ਮਿੱਟੀ ਪਾ ਦੀ ਵੇਖੋ ਇੰਨੀ ਇੰਨੀ, ਇਹਨਾਂ ਬਿੱਠਾਂ ਹੋਣਗੀਆਂ ਮਿੱਟੀਆਂ ਲੱਗ ਜਾਣਗੀਆਂ, ਇਹਨਾਂ ਮਾਰਨਗੇ ਤੇ ਪੈਰਾਂ ਨਾਲ ਨਹੀਂ ਲੱਗਦੀਆਂ ਹੁਣ ਇਹਨਾਂ ਦੇ। ਕੱਲ੍ਹ ਨੂੰ ਇਹਦੀ ਵਾਰੀ ਆ, ਕੱਲ੍ਹ ਨੂੰ ਆਪਾਂ ਆਹ ਵੀ ਖੁੱਡਾ ਐਂ ਬਣਾ ਦੇਣਾ।
ਬਾਕੀ ਆ ਬਾਕੀ ਜੀ। ਲਓ ਜੀ, ਕਰਤਾ ਖੁੱਡਾ ਸਾਫ ਆਪਾਂ, ਮੂੰਹ ਤੇ ਮਾਸਕ ਪਾ ਕੇ। ਧੂੜ ਜੋ ਉੜਦੀ ਆ ਫਿਰ ਨੱਕ 'ਚ ਜਾਂਦੀ ਹੈ ਨਾ, ਤੇ ਮਾਸਕ ਪਾ ਕੇ ਖੁੱਡਾ ਕਰਨਾ ਚਾਹੀਦਾ ਸਾਫ। ਅੰਦਰ ਹੀ ਮਾਸਕ ਪਾ ਕੇ ਝਾੜਨ ਵੜਨਾ ਚਾਹੀਦਾ, ਪਰ ਆਪਾਂ ਘਰੋਂ ਹੀ ਕਰ ਜਾਂਦੇ ਹਨਾ। ਤੇ ਕਰਤਾ ਜਮਾਂ ਖੁੱਡਾ ਸਾਫ ਜੀ, ਇਹ ਵੀ ਕਲੀਨ। ਬਸ ਚੱਕ ਕੇ ਇੱਧਰ ਪਾ ਕੇ ਬੋਰੀ 'ਚ ਤੇ ਬਾਹਰ ਕਰ ਦਿੰਨੇ ਆ, ਤੇ ਮਿੱਟੀ ਲਿਆ ਕੇ ਖਿਲਾਰ ਕੇ ਤੇ ਕਬੂਤਰ ਕਬੂਤਰ ਛੱਡਦੇ ਆ। ਬਸ ਆਹ ਦੋ ਹੀ ਕਰਨੇ ਸੀ, ਹੋਰ ਕੋਈ ਖੁੱਡਾ ਨਹੀਂ ਸਾਫ ਕਰਨਾ, ਹੋਰ ਕੱਲ੍ਹ ਨੂੰ ਕਰਾਂਗੇ ਆਪਾਂ। ਇੱਕ ਆਹ ਰਹਿ ਗਿਆ, ਇੱਕ ਪਰਲਾ, ਇੱਕ ਆਹ ਰਹਿ ਗਿਆ ਤੇ ਇੱਕ ਹੋਰ ਰਹਿ ਗਿਆ, ਚਾਰ ਖੁੱਡੇ ਰਹਿ ਗਏ ਜੀ। ਆਹ ਦੋ ਕਰਤੇ ਆ। ਚਲੋ ਬਈ, ਹੁਣ ਜੋ ਸਾਰੇ ਅੰਦਰ ਆ, ਜਮਾਂ ਸਾਫ ਕਰਦਾ ਤੁਹਾਡਾ ਖੁੱਡਾ। ਅਗਲੇ ਮਿੱਟੀ ਚੋਦੇ ਕਬੂਤਰ। ਹੋ ਗਿਆ ਜੀ, ਵਿਹਲਾ ਪੈ ਗਈਆਂ। ਆਏ ਨਿਕਲਿਆ ਖੁੱਡਾ ਵੀ ਬਣ ਗਿਆ ਨਾ ਜਮਾਂ ਨਜ਼ਾਰਾ ਹੀ। ਚੁਗਲੋ ਚੁਗਲੋ ਮਿੱਟੀ ਚੁਗਲੋ। ਬਸ ਛਤਰੀ ਵਾਲੇ ਕਬੂਤਰ ਹੀ ਤਾੜ ਦੇ ਤੇ ਫਿਰ ਜਾ ਕੇ ਉਹਨਾਂ ਖੇਤ ਵੀ ਮੋਟਰਾਂ ਚੱਲੀ ਜਾਂਦੀਆਂ ਸੀਗੀਆਂ, ਗੇੜਾ ਹੀ ਨਹੀਂ ਮਾਰ ਕੇ ਆਂਦਾ। ਤੇ ਆਹ ਟੰਗ ਲਗੇ ਜਾਲ ਇੱਥੇ, ਸਾਰੇ ਕਬੂਤਰ ਤਾੜ ਤੇ, ਆਹ ਕਬੂਤਰ ਇੱਧਰ ਤਾੜ ਦਿੰਦੇ ਇੱਕ ਨੰਬਰ 'ਚ, ਤੇ ਬਾਕੀ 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 ਆਹ ਬਸ ਛਤਰੀ ਵਾਲੇ ਕਬੂਤਰ ਲਾ ਦਿੰਦੇ ਆ। ਇਹ ਵੀ ਕਹਿੰਦੀ ਯਾਰ ਅੱਜ ਹੱਥ ਨਹੀਂ ਹੋ ਗਿਆ, ਤਾੜੇ ਤੁੜੇ ਹੀ ਨਹੀਂ। ਹੁਣ ਇਹਨਾਂ ਨੂੰ ਕੀ ਪਤਾ ਯੁੱਧ ਲੱਗਾ ਪਿਆ ਸਾਡਾ ਇੱਥੇ ਥੱਲੇ। ਬਾ ਮਿੱਤਰੋ, ਆ ਵੀ ਕਬੂਤਰ ਤਾੜ ਦਿੰਦੇ ਆਪਾਂ ਸਾਰੇ ਆਹ ਵਾਲੇ, ਤੇ ਬੱਚੇ ਬੱਚੇ ਤਾੜ ਦਿੰਦੇ ਆ, ਤੇ ਫੇਰ ਕਰਦੇ ਆ ਆਪਾਂ ਖੇਤ ਜਾ ਕੇ ਕੰਟੀਨਿਊ। ਹੁਣ ਸ਼ੀਸ਼ੇ ਕੰਮ ਨਿਬੇੜ ਲਗੇ ਯਾਰ। ਮਲੱਪ ਦਿਖਾ ਦਈਏ ਤੁਹਾਨੂੰ ਮਿੱਤਰੋ, ਉਦੋਂ ਸੁੱਕ ਜਾਣੇ ਆ ਤੇ ਮਲੱਪ ਥੋੜੀ ਸੀਗੇ, ਇੱਧਰ ਹੀ ਜਮਾਂ ਥੋੜੀ ਥੋੜੀ ਯਾਰ ਬਾਈ, ਨਾਰਮਲ ਹੀ ਆ। ਆ ਰਿਹਾ ਹਨਾ, ਆ ਵੀਰੇ ਆ ਬਾ ਏਡੇ ਏਡੇ ਹੀ ਆ ਸਾਰੇ ਕਿਤੇ ਹੀ। ਆ ਬਈ, ਆ ਬਈ, ਆ ਪਿਆ, ਆਓ ਬਈ, ਹਾਂ ਆ ਵਾਵਾ ਸੀ ਇੱਕ ਤੇ। ਆ ਵੇ ਬਈ, ਇੰਨੇ ਕੀ ਇੱਧਰ ਆ ਯਾਰ, ਬਾਹਲੇ ਨਹੀਂ ਕਹਿ ਸਕਦੇ ਕਿ ਆਪਾਂ। ਆ ਵੀਰੇ ਥੋੜੇ ਥੋੜੇ ਕਰਕੇ ਪੈਰਾਂ ਨਾਲ ਲੱਗੀ ਜਾਂਦੇ ਨਾ, ਤਾਂ ਖਿੱਲਰ ਜਾਂਦੇ ਆ। ਬੈਚ ਵੀ ਇੰਨੇ ਕੀ ਆ ਤੇ ਉਹ ਜਾਲ ਚ ਵੀ ਇੰਨੇ ਕੀ ਆ।
ਹੋ ਗਿਆ ਜੀ ਮਿੱਤਰੋ ਹਨੇਰਾ ਤੇ ਠੱਲਾਂ ਪਾ ਲਈਏ ਬੱਚਿਆਂ ਦੇ। ਬਾਅਦ ਚ ਦਾਣਾ ਪਾਣੀ ਪਾਤਾ ਸੀਗਾ ਤੇ ਆਪਾਂ ਖੇਤ ਵੀ ਜਾ ਆਏ ਸੀਗੇ ਤੇ ਪਾਣੀ ਪੂਣੀ ਲੱਗੀ ਜਾਂਦਾ ਸੀ ਆਪਣੇ ਤੇ ਮੋਟਰਾਂ ਬੰਦ ਕਰ ਦਿੰਦੀਆਂ ਸੀਗੀਆਂ, ਲਾਈਟ ਜਾ ਵੜੀ ਸੀਗੀ। ਤੇ ਬਸ ਇੱਕ ਤਾਂ ਪੱਠੇ ਵੱਢਤੇ ਸੀ ਆਪਾਂ, ਉਹ ਤੋਂ ਬਾਅਦ ਬਸ ਨਹਾਤੇ ਨਹੂਤੇ ਆ, ਹੋਰ ਤਾਂ ਕੁਛ ਵੀ ਨਹੀਂ ਕੀਤਾ ਗਾ। ਤੇ ਬਸ ਠੱਲਾਂ ਠੁੱਲਾਂ ਪਾਉਣੇ ਆ ਹੁਣ ਬੱਚਿਆਂ ਦੇ। ਇੱਧਰ ਤਾਂ ਇੱਕ ਹੀ ਬੱਚਾ, ਪਰ ਉਹਦੇ ਥੋੜ੍ਹੇ ਠਹਿਰ ਕੇ ਪਾ ਦਾਂਗੇ, ਛੋਟਾ ਉਹ, ਨਹੀਂ ਪਾ ਹੀ ਦੇਵਾਂਗੇ ਉਹਦੇ ਵੀ। ਚੱਲ ਆ ਬੈਠਾ ਇੱਧਰ। ਤੇ ਆਹ ਵੇਖੋ ਜਿਹੜੇ ਬਿੱਠਾਂ ਮਾਰੀਆਂ ਸੀ ਗਿੱਲੀਆਂ, ਪਾਣੀ ਨੇ ਉਹ ਮਿੱਟੀ ਨੇ ਸੋਖ ਲਈਆਂ ਨਾ, ਤਾਂ ਆਪਾਂ ਹਰੇਕ ਘਰੇ ਮਿੱਟੀ ਪਾਉਣੀ ਪਾਉਣੀ ਹੁੰਦੇ ਆ। ਬਾਕੀ ਓਕੇ ਹੋ ਜੀ, ਆਪਾਂ ਪਾਉਣੇ ਆ ਠੱਲਾਂ ਮਿੱਤਰੋ ਬੱਚਿਆਂ ਦੇ ਆਪਾਂ। ਆਇਓ ਵੀ ਬੱਚਿਓ, ਠੱਲਾਂ ਪਾਈਏ ਤੁਹਾਡੇ ਨਿਸ਼ਾਨੀ। ਚੱਕ ਪਹਿਲਾ ਦੂਜਾ ਤੇ ਆ ਦੂਜਾ ਬੱਚਾ, ਪਹਿਲਾ ਬੱਚਾ ਤੇ ਦੂਜਾ ਬੱਚਾ। ਕਾਲੀ ਕਢਾਉਣੀ ਐ ਐਤਕੀ ਤਾਂ ਆਪਾਂ, ਆਸਤਰੀ ਕਾਲੀ ਕਾਲੀ ਛੱਡਣੇ ਐਤਕੀ ਤਾਂ। ਬਣੀਆਂ ਨਾ ਕੋਲਾਂ। ਇਹਦਾ ਭਰਾ ਕੱਲ੍ਹ ਥੋੜਾ ਖੁੱਡਾ ਸਾਫ਼ ਕਰਨਾ ਚੰਗਾ, ਕੋਬਰੇ ਹੀ ਹੈ ਵੈਸੇ। ਪਾ ਕੇ ਮਿੱਤਰੋ ਠੱਲਾਂ ਇਹਨਾਂ ਦੇ। ਇੱਕ ਹੋਰ ਜੀ ਨੀਲਾ ਕਹਿੰਦੇ, ਅਸਤਰ ਨੀਲੇ ਕੱਢਣੇ ਆਪਾਂ। ਇਹਦੇ ਪਾਉਣੇ ਠੱਲ ਰਹਿੰਦੀ ਇਹਦੇ ਵੀ। ਬੱਲ ਲਾਉਣੇ ਆ ਜੀ ਜਿੰਦਰੇ, ਪਾ ਦੇਂਗਾ ਠੱਲਾਂ ਬੱਚਿਆਂ ਦੇ। ਕੁਝ ਕੁ ਹਜੇ ਨਿੱਕੇ ਸੀਗੇ, ਉਹਨਾਂ ਠਹਿਰ ਕੇ ਪਾਵਾਂਗੇ ਠੱਲਾ ਆਪਾਂ। ਤੇ ਬਸ ਲੈ ਲੈ ਲਾਈਟਾਂ ਲੂਟਾਂ ਭਜਾਉਣੇ ਆ। ਤਾਂ ਇੱਕ ਬਲਬ ਖਰਾਬ ਆਪਣਾ ਚਾਰ ਨੰਬਰ ਵਾਲਾ, ਤੇ ਇਹ ਆਪਾਂ ਲਾਵਾਂਗੇ ਕੋਈ ਨਾ ਕੱਲ੍ਹ ਪਰਸੋਂ ਲਿਆ ਕੇ, ਕੱਲ੍ਹ ਨੂੰ ਲਿਆ ਦਾਂਗੇ, ਕੱਲ੍ਹ ਨੂੰ ਇਹਨਾਂ ਨੂੰ ਲਿਆ ਦਾਂਗੇ ਬਲਬ, ਵੈਲਡ ਕਰ ਦਾਂਗੇ ਆਪਾਂ ਇਹਨਾਂ ਦੇ ਕਮਰੇ 'ਚ। ਕਮੀ ਜਿਹੀ ਮਹਿਸੂਸ ਹੋ ਰਹੀ ਹੈ ਇਹਨਾਂ ਨੂੰ ਬਲਬ ਦੀ। ਤੇ ਬਾਕੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਦੱਸ ਦਿਆ ਕਰੋ। ਬਾਕੀ ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਵੇਖਣ ਲਈ, ਲਵ you ਸਾਰਿਆਂ ਨੂੰ, ਸਪੋਰਟ ਕਰਦੇ ਰਹੋ ਜੀ।